ਤੇ ਮੰਮੀ ਵੇਖ ਲਓ ਮੇਰੇ ਦੁਆਲੇ ਹੋਈ ਆ।
ਹੁਣ ਕੀ ਗੱਲ ਹੋਈ ਆ?
ਮੰਮੀ ਹੁਣ ਮੈਨੂੰ ਐਵੇਂ ਮੇਰੇ ਤੇ ਇਲਜ਼ਾਮ ਲਾਈ ਜਾਂਦੀ, ਆਂਦੀ ਤੇਰੇ ਕੋਲ ਪੈਸੇ ਹੈਗੇ, ਕਿੰਨੇ ਪੈਸੇ ਆ, ਤੂੰ ਕਿੱਥੋਂ ਲਿਆਂਦੇ ਆ?
ਉਹ ਚੱਲ ਪੁੱਤ ਰੋ ਨਾ, ਗੱਲ ਤੇ ਦੱਸ, ਕੋਈ ਗੱਲ ਨਹੀਂ ਆ।
ਨੀ ਹਾਂ ਜਿਹੜੇ ਲੱਛਣ ਜੇ ਆ ਨਾ, ਇਹ ਕਿਸੇ ਹੋਰ ਨੂੰ ਕਰਕੇ ਦੱਸੀ। ਸੱਚ ਦੱਸਦੇ ਹਾਂ ਸਹੁਰੇ ਆਪਣੇ ਨੂੰ ਵੀ।
ਤੇ ਡੈਡੀ ਮੇਰੇ ਕੋਲ ਨਹੀਂ ਪੈਸੇ ਹੈਗੇ।
ਉਹ ਪੁੱਤ ਮੈਨੂੰ ਤੇ ਤੇਰੀ ਮੰਮੀ ਨੇ ਦੱਸਿਆ ਸੀ।
ਤੁਰਿਆ ਤੇ ਜਾਣ ਨਹੀਂ ਡਿਆ, ਪਰ ਇਹ ਨਾ ਆਖੇ ਲੱਗਦੀ ਨਹੀਂ ਮੇਰੇ। ਪੈਸੇ ਇੰਨੇ ਇੰਨੇ ਪੈਸੇ ਕਿੱਥੋਂ ਆਏ ਆ? ਤੇ ਲਾਗੇ ਦਾ ਪਰਸ ਪਿਆ ਵਾ, ਇਹੋ ਪਰਸ ਲੈ ਕੇ ਤੇ ਉਦਣ ਪੇਕੇ ਗਈ ਸੀ। ਹੁਣ ਪਤਾ ਲੱਗਾ ਇਹਦੀ ਮੈਨੂੰ ਸਕੀਮ ਦਾ ਵੀ ਕਿਹੜੀ ਮਾਰ ਤੇ ਗਈ ਸੀ। ਇਹਦੀ ਭਰਜਾਈ ਨਾ ਸੱਚ ਹੀ ਰੋਂਦੀ ਆ, ਉਹ ਝੂਠੀ ਨੀ ਗੀ, ਸੱਚੀ ਆ ਵਿਚਾਰੀ। ਆ ਗਈ ਹੋਣੀ ਆ, ਹੁਣ ਝੋਨਾ ਆਇਆ ਵਾ, ਮਾਂ ਨੇ ਚੁੱਪ ਕਰਕੇ ਪੈਸੇ ਫੜਾਤੇ ਹੋਣੇ ਆ। ਮਾਂ ਵੀ ਐਡੀ ਇਹਦੇ ਵਰਗੀ ਕਲਹਿਣੀ ਆ ਕਿਤੇ ਵੀ ਮੈਨੂੰ ਲੱਗਦਾ ਪੁੱਤ ਦਾ ਘਰ ਨਹੀਂ ਉਹਨੇ ਵਸਣ ਦੇਣਾ, ਇਹਨੂੰ ਹੀ ਦੇਣਾ ਢੋ ਢੋ ਕੇ। ਚੋਰੀ ਹਿੱਸਾ ਦੀ ਦਈ ਜਾਂਦੀ ਓ। ਇੱਕ ਮੇਰਾ ਇਰਾਦਾ ਵਾ ਵੀ ਪੈਸੇ ਚੁੱਕ ਕੇ ਤੇ ਗਾਂਹ ਪਿਛਾਂਹ ਕਰਾਂ ਭਲਾ, ਵੀ ਪੁੱਛਦੀ ਆ ਮੈਨੂੰ। ਫੇਰ ਮੈਨੂੰ ਇਹ ਆ ਵੀ ਬੋਲਣ ਲੱਗੀ ਨੇ ਵੇਖਣਾ ਨਹੀਂਗਾ, ਉੱਚੀ ਉੱਚੀ ਬੋਲਣਾ ਵਾ। ਪਰ ਇੱਕ ਵਾਰ ਮੇਰਾ ਫਰਜ਼ ਬਣਦਾ ਵਾ ਇਹ ਪੈਸੇ ਫੜ ਕੇ ਨਾ ਤੇ ਇਹਦੇ ਪਿਓ ਨੂੰ ਵਿਖਾਲਾਂ ਵੀ ਆ ਵੇਖ ਲਓ ਇਹਦੇ ਕੰਮ, ਕੱਲ ਨੂੰ ਕਹਿਣਾ ਵੀ ਤੂੰ ਨੀ ਗੀ ਚੰਗੀ। ਇਦਾਂ ਕਰਦੀ ਆ, ਪਰਸ ਉੱਤੇ ਰੱਖ ਦਿੰਨੀ ਆ ਤੇ ਸੇਬ ਲੈ ਜਾਂਦੀ ਆ। ਪਰ ਨਾ ਮੈਨੂੰ ਇਹ ਗੱਲ ਹਜਮ ਨਹੀਂ ਹੋਣ ਡਈ ਵੀ ਵੇਖ ਲਾ ਕਿੱਦਾਂ ਦੀ ਆ, ਜਦੋਂ ਕੋਈ ਫਸਲ ਆਉਂਦੀ ਆ ਨਾ ਬਹਾਨਾ ਲਾ ਕੇ ਤੁਰ ਪੈਂਦੀ ਆ। ਚੱਲ ਕੋਈ ਗੱਲ ਨਹੀਂ, ਲੈ ਆ, ਕਿੰਨਾ ਕੁ ਚਿਰ ਲਿਆਉਣੇ ਆ, ਜਿੰਨਾ ਚਿਰ ਮਾਂ ਜਿੰਦੀ ਆ ਨਾ ਓਨਾ ਚਿਰ ਹੀ ਆ। ਬਾਅਦ ਵਿੱਚ ਤੈਨੂੰ ਭਰਜਾਈ ਪੁੱਠੇ ਪੈਰੀ ਨਾ ਨਾ ਭਜਾਊ ਤਾਂ ਮੈਨੂੰ ਵੀ ਰਮਨ ਨਾ ਕਹੀਂ।
ਕੱਢਾਂ ਕੱਪੜੇ। ਲੈ ਕੱਪੜੇ ਕੱਢ ਲਿਆ, ਕੱਪੜੇ ਤੇ ਅਜੇ ਧੁੱਪੇ ਨਹੀਂ, ਕੱਢਾਂ ਮੈਂ ਕੀ ਭਲਾ, ਐਵੇਂ ਰੌਲੀ ਪਾਈ ਜਾਂਦੀ ਆ ਬਸ। ਲੈ ਮੈਨੂੰ ਤੇ ਸੱਚ ਚੇਤਾ ਹੀ ਭੁੱਲ ਗਿਆ ਈ ਓ। ਜਿੱਥੋਂ ਇਹਨੇ ਸੇਬ ਲੈਣ ਜਾਣਾ ਉੱਥੇ ਤੇ ਮੈਂ ਪੈਸੇ ਰੱਖ ਆਈ ਆ। ਜੇ ਇਹਨੇ ਵੇਖ ਲਏ ਨਾ ਇਹ ਸਿਆਪਾ ਪੈ ਜਾਣਾ ਵਾ। ਚੱਲ ਮਨਾ ਪਹਿਲਾਂ ਜਾ ਕੇ ਪੈਸੇ ਚੁੱਕ, ਕੱਪੜਿਆਂ ਨੂੰ ਤੇ ਬਾਅਦ ਚ ਵੇਖੀ। ਵੇਖਾਂ ਤੇ ਸਹੀ ਜਾ ਕੇ। ਹਾਏ ਸ਼ੁਕਰ ਆ ਹੈਗੀ ਆ, ਨਹੀਂ ਵੇਖੀ ਉਹਨੇ, ਲੱਗਦਾ ਅਜੇ ਇੱਧਰ ਆਈ ਨੀ ਗੀ। ਚੱਲ ਇਹਨਾਂ ਨੂੰ ਚੁੱਕਾਂ ਪਹਿਲਾਂ, ਜੇ ਕਿਤੇ ਬਲਾ ਵੇਖ ਲੈਂਦੀ ਨਾ ਇਹਦੇ ਸਿਆਪਾ ਪੈ ਜਾਣਾ ਸੀ। ਮੇਰਾ ਵੀ ਦਿਮਾਗ ਵੇਖ, ਦਵਾ ਦਵ ਕੱਪੜਿਆਂ ਵੱਲ ਨੂੰ ਚਲ ਗਈ ਆ ਵੀ ਪਹਿਲਾਂ ਐ ਨੂੰ ਆ ਜਾ ਤੇ ਆ ਕੇ ਤੇ ਇਹਨਾਂ ਨੂੰ ਚੁੱਕ ਲਾਂ, ਪਰ ਨਾ ਜੀ ਹੁਣ ਮੈਂ ਇੱਥੇ ਨਹੀਂ ਰੱਖਣੇ, ਮੈਂ ਇਹਨਾਂ ਨੂੰ ਬਾਰੀ 'ਚ ਹੀ ਰੱਖਦੀ ਆ। ਇੱਦਾਂ ਕਰਦੀ ਇਹਨਾਂ ਨੂੰ ਵੀ ਚੁੱਕ ਕੇ ਤੇ ਰਸੋਈ 'ਚ ਰੱਖਦੀ ਆ, ਆਪੇ ਉੱਥੋਂ ਖਾਂਦੀ ਰਹੂਗੀ।
ਚੱਲੇ ਜੇ ਵੱਟਾਂ ਪਾਉਣ?
ਆਹੋ, ਮੈਂ ਕਿਹਾ ਵਟਾਂ ਪਾਈ ਆ, ਮੁੜ ਕੇ ਕੰਗ ਬਣੀ ਆ।
ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂਜੀ।
ਗੱਲ ਏਦਾਂ ਵਾ ਵੀ ਮੈਂ ਨਾ ਕੱਪੜੇ ਮਸ਼ੀਨ 'ਚ ਪਾ ਕੇ ਗਈ ਤੇ ਗਿੱਟੇ ਨੂੰ ਫੇਰ ਨਾ ਪੀੜ ਜਿਹੀ ਹੋਣ ਡੈ ਪਈ।
ਫੇਰ ਦਰਦ ਹੋਣ ਡਈ ਹੁਣ?
ਆ ਤੇ ਮੈਂ ਦਵਾਈ ਖਾਣੀ ਸੀ ਤੇ ਰੋਟੀ ਨੂੰ ਜੀ ਜਿਹਾ ਨਹੀਂ ਕਰਨ ਡਿਆ, ਤੇ ਸੇਬ ਲਿਆਂਦੇ ਉਦਣ ਦੇ ਤੁਸੀਂ ਤੇ ਨਾਲ ਅਮਰੂਦ ਲਿਆਂਦੇ ਸੀ।
ਹਾਂ।
ਮੈਂ ਕਿਹਾ ਚੱਲ ਉਹ ਖਾ ਲੈਂਦੀ ਆ, ਕਿਹਨੂੰ ਕਹਿੰਦੀ ਆ ਵੀ ਕੱਟ ਦੇ ਮੈਨੂੰ, ਫੇਰ ਮੈਂ ਦਵਾਈ ਖਾ ਲਾਂ।
ਅੱਛਾ।
ਇਹਨੂੰ ਆਵਾਜ਼ ਮਾਰੀ ਤੇ ਇਹਨੇ ਬੜੀਆਂ ਹੀ ਮੈਨੂੰ ਗੱਲਾਂ ਕੀਤੀਆਂ ਗਾੜੀ, ਹੁਣ ਤੇ ਕੰਮ ਕਰਕੇ ਹਟੀ ਆਂ, ਸਿਆਪਾ ਕਰਕੇ ਹਟੀ ਆਂ, ਮੇਰੇ ਕੋਲ ਨਹੀਂ ਇੰਨੇ ਕੰਮ ਹੁੰਦੇ, ਘਰ ਦਾ ਕਰਾਂ ਕਿ ਕੀ ਕਰਾਂ। ਤੇ ਮੈਂ ਕਿਹਾ ਮੈਂ ਤੈਨੂੰ ਕੀ ਕਹਿ ਤਾ, ਸੇਬ ਕੱਟਣ ਨੂੰ ਕਹਿ ਤਾ ਵਾ, ਉੱਥੇ ਫਾਹੇ ਤੇ ਨਹੀਂ ਤੂੰ ਲੱਗ ਚੱਲੀ।
ਤੇ ਤੂੰ ਆਪ ਹੀ ਕੱਟ ਲੈਣਾ ਸੀ।
ਮੈਂ ਤੇ ਕਿਹਾ ਵੀ ਹੁਣ ਤੇਰੀ ਪੀੜ ਹੋਣ ਡਈ, ਚੱਲ ਕੱਟ ਕੇ ਲਿਆ ਦੂਗੀ। ਮੈਨੂੰ ਕੀ ਪਤਾ ਸੀ ਵੀ ਇੱਕ ਦੇ ਦੋ ਜਵਾਬ ਇਹਨੇ ਗਾੜੀ ਦੇਣੇ ਆ।
ਅੱਛਾ। ਫੇਰ ਕੀ ਕਹਿੰਦੀ?
ਫੇਰ ਆ ਗਈ ਉੱਠ ਕੇ ਤੇ ਮੈਂ ਆਪ ਗਈ ਲੰਗੇ ਵਾਹ।
ਅੱਛਾ।
ਤੇ ਸੇਬ ਵੱਲ ਜਦੋਂ ਲੱਗੀ ਧਿਆਨ ਮਾਰਨ, ਫੜਿਆ ਹੱਥ ਦੇ ਵਿੱਚ ਤੇ ਲਾਗੇ ਪੈਸੇ ਪਏ, ਉਹ ਤੇ ਮੇਰੇ ਹਿਸਾਬ ਨਾਲ ਲੱਖ ਰੁਪਈਆ ਹੀ ਹੋਣਾ ਵਾ।
ਅੱਛਾ, ਇਹਦੇ ਕੋਲ ਕਿੱਥੋਂ ਆ ਗਏ ਇੰਨੇ ਪੈਸੇ?
ਪਰਸ ਵੀ ਉਦਣ ਵਾਲਾ ਜਿਹੜਾ ਪੇਕੇ ਲੈ ਕੇ ਗਈ ਸੀਗੀ।
ਹਾਂ।
ਮੈਨੂੰ ਤੇ ਲੱਗਦਾ ਵੇ ਪੇਕਿਆਂ ਤੋਂ ਲਿਆਈ ਆ।
ਉਹ ਨਹੀਂ ਰਮਨ, ਉਹ ਰਮਨ ਇਹ ਤਾਂ ਤੂੰ ਆਪਣਾ ਅੰਦਾਜ਼ਾ ਲਾਈ ਜਾਨੀ ਆ। ਇਹਦੇ ਪੇਕਿਆਂ ਨੇ ਇੰਨੇ ਕਿੱਥੋਂ ਆ ਗਏ ਪੇਕਿਆਂ ਕੋਲ ਪੈਸੇ ਵੀ ਜਿਹੜੇ ਲੋਕਾਂ ਦੇ ਰੋਗੀ ਰੱਖ ਕੇ ਬੈਠੇ ਆ ਉਹ।
ਉਹ ਇਹਦੀ ਮਾਂ ਇਸੇ ਕੰਮ ਨੂੰ ਹੀ ਆ, ਜਦੋਂ ਫਸਲ ਆਉਂਦੀ ਆ ਨਾ ਉਦੋਂ ਫੋਨ ਕਰ ਦਿੰਦੀ ਆ। ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਸੀ, ਇਹਦੀ ਭਰਜਾਈ ਵਿਚਾਰੀ ਰੋਣੇ ਰੋਂਦੀ ਸੀ।
ਰਮਨ ਬਾਗੋ ਨੇ ਭੇਜੇ ਹੋਣੇ ਆ ਬਾਹਰੋਂ।
ਐਵੇਂ ਨਾ ਮਾਰੀ ਜਾਓ, ਉਹਨੇ ਭੇਜੇ ਹੋਣੇ ਆ, ਇੰਨੇ ਪੈਸੇ ਉਹਨੇ ਜਾਂਦੇ ਹੀ ਭੇਜਤੇ ਇਹਨੂੰ ਕਿ।
ਉਹ ਰਮਨ, ਲੱਖਾਂ ਨਾਲ ਹੇਰਾ ਫੇਰੀਆਂ ਨਹੀਂ ਘਰਾਂ 'ਚ ਹੁੰਦੀਆਂ, ਹੋਇਆ ਕਿਤੇ ਦੋ ਚਾਰ ਹਜ਼ਾਰ ਦੀ ਗਾਂਹ ਪਿਛਾਂਹ ਕਰ ਲਏ ਹੋਣਗੇ।
ਤੇ ਜਦੋਂ ਭਰਾ ਦੇ ਗਲ ਵਿੱਚ ਗੂਠਾ ਹੀ ਦੇ ਛੱਡਣਾ ਵੀ ਮੈਨੂੰ ਇੰਨੇ ਚਾਹੀਦੇ ਇੰਨੇ ਚਾਹੀਦੇ, ਤਾਂ ਉਹ ਤਾਂ ਫਿਰ ਦੇਣੇ ਹੀ ਆ। ਕੀ ਪਤਾ ਕੀ ਕਰਦੀ ਫਿਰਦੀ ਆ,
ਤੇ ਇਹ ਲਿਆ ਲਿਆ ਕੇ ਕਿਹਨੂੰ ਦੇਈ ਜਾਂਦੀ ਆ?
ਕੀ ਪਤਾ ਕੀ ਕਰਦੀ ਫਿਰਦੀ ਆ, ਮੈਨੂੰ ਤੇ ਇਹਦੀ ਕੋਈ ਸਮਝ ਨਹੀਂ ਆਉਂਦੀ। ਇੱਥੇ ਬਹਾਨਾ ਮਾਰ ਦਿੰਦੀ ਆ ਵੀ ਮਾਂ ਨੀ ਗੀ ਠੀਕ, ਤੇ ਅੱਜ ਮੈਂ ਪੈਸੇ ਵੇਖ ਕੇ ਤੇ ਮੈਨੂੰ ਤਾਂ ਹੋਰ ਹੀ ਸ਼ੱਕ ਜਿਹਾ ਹੋਣ ਡਿਆ ਵਾ।
ਚੱਲ ਮੈਂ ਨਾ ਬਾਗੋ ਨਾਲ ਕਰੂੰਗਾ ਗੱਲ ਵੀ ਕਿਤੇ ਉਹਨੇ ਤੇ ਨਹੀਂ ਭੇਜੇ।
ਮੈਨੂੰ ਪੱਕਾ ਯਕੀਨ ਵਾ ਉਹਨੇ ਨੀ ਗੇ ਭੇਜੇ, ਇਹ ਪੇਕਿਆਂ ਤੋਂ ਲਿਆਈ ਆ, ਗਈ ਜੁਹੀ।
ਓਏ ਆਪੇ ਪਤਾ ਲੱਗ ਜਾਣਾ ਜਦੋਂ ਉਹਨਾਂ ਦੇ ਘਰ ਲੜਾਈ ਪੈ ਗਈ।
ਲੜਾਈ ਪਵੇ ਜਾਂ ਨਾ ਪਵੇ, ਪਰ ਨਾ ਇਹ ਗੱਲ ਦੀ ਸੁਣਕ ਤੇ ਮੈਂ ਕੱਢ ਕੇ ਹੀ ਰਹੂੰਗੀ, ਏਦਾਂ ਨਹੀਂ ਮੈਂ ਵੀ ਰਹਿੰਦੀ। ਤੇ ਚੱਲ ਪਾ ਕੇ ਆਓ ਵੱਟਾਂ ਤੇ ਆਣ ਕੇ ਚਾਹ ਪੀਓ ਘੁੱਟ ਫਿਰ।
ਤੂੰ ਇਹ ਗੱਲ ਚੋਂ ਲੈਣਾ ਕੁਛ?
ਮੈਂ ਲੈਣਾ ਵਾ, ਮੈਨੂੰ ਨਹੀਂ ਉਹਨਾਂ ਚਿਰ ਸਬਰ ਹੋਣਾ ਜਿੰਨਾ ਚਿਰ ਮੈਨੂੰ ਸਾਰਾ ਪਤਾ ਨਾ ਲੱਗਾ।
ਚੱਲ ਮੈਂ ਆਇਆ ਫਿਰ ਵਟਾਂ ਪਾ ਕੇ। ਮੈਨੂੰ ਤੇ ਸਮਝ ਨਹੀਂ ਆਉਂਦੀ ਲੱਖ ਰੁਪਈਆ ਤੇ ਕੋਈ ਕਿੱਥੋਂ ਆ ਗਿਆ। ਚੱਲ ਕਿਤੇ ਲਿਆਂਦਾ ਹੋਊਗਾ ਦੋ ਚਾਰ ਹਜ਼ਾਰ, ਲੱਖਾਂ ਦੇ ਹਿਸਾਬ ਨਾਲ ਥੋੜ੍ਹੀ ਮਾਵਾਂ ਦਿੰਦੀਆਂ ਹੁੰਦੀਆਂ ਵਾਂ। ਇਹ ਬਾਗੋ ਨੇ ਪਾਏ ਹੋਣੇ ਆ, ਮੈਂ ਉਹਨੂੰ ਕਰੂੰਗਾ ਫੋਨ ਭਲਾ ਵੀ ਤੂੰ ਤਾਂ ਨਹੀਂ ਪੈਸੇ ਪਾਏ ਇਹਨੂੰ।
ਮੈਨੂੰ ਸਮਝ ਨਹੀਂ ਆਉਣ ਡਈ ਵੀ ਕਿਹੜੀ ਸਕੀਮ ਲਾਵਾਂ ਜਿਹੜਾ ਇਹਦੇ ਕੋਲ ਪੈਸੇ ਮੰਗਾਂ, ਤੇ ਭਲਾ ਇਹ ਕਿੱਥੋਂ ਬੋਲਦੀ ਆ ਵੀ ਪੈਸੇ ਮੇਰੇ ਕੋਲ ਹੈਗੇ ਆ ਕਿ ਨਹੀਂ ਹੈਗੇ। ਏਦਾਂ ਕਰਦੀ ਆ, ਇਹਨੂੰ ਮੈਂ ਕਹਿੰਦੀ ਆ ਵੀ ਕਣਕ ਦਾ ਬੀਜ ਲਿਆਉਣਾ ਵਾ ਤੇ ਨਾਲੇ ਲਿਆਉਣੀ ਆ ਖਾਦ, ਤੇ ਅਜੇ ਨਾ ਝੋਨੇ ਦੇ ਪੈਸੇ ਨਹੀਂ ਗੇ ਪਏ, ਤੇ ਐਵੇਂ ਹਦਾਰ ਕਰਾਂਗੇ ਤੇ ਉਹਨੇ ਵੱਧ ਘੱਟ ਪੈਸੇ ਲਿਖ ਲੈਣੇ ਆ। ਤੇ ਤੂੰ ਏਦਾਂ ਕਰ ਹਾਂ, ਜੇ ਤੇਰੇ ਕੋਲ ਪੈਸੇ ਹੈਗੇ ਤੇ ਤੂੰ ਸਾਨੂੰ ਦੇ ਦੇ, ਤੇ ਝੋਨੇ ਦੇ ਆਉਣਗੇ ਨਾ ਤੇ ਤੈਨੂੰ ਵਾਪਸ ਕਰ ਦਾਂਗੇ। ਭਲਾ ਕੀ ਕਹਿੰਦੀ ਹੈਗੇ ਆ ਕਿ ਨਹੀਂ। ਤੇ ਨਾਲੇ ਇਹਨੂੰ ਕਹਿੰਦੀ ਆ ਵੀ ਮੈਂ ਐਕਸਰਾ ਲਾਉਣ ਜਾਣਾ ਵਾ, ਚੱਲ ਮੇਰੇ ਨਾਲ ਤੇ ਪੈਸੇ ਵੀ ਲੈ ਲਾ। ਰਸੋਈ 'ਚ ਹੀ ਡਈ ਆ ਕੁਝ ਕਰਨ, ਮਾਰਦੀ ਇਹਨੂੰ ਆਵਾਜ਼।
ਚੱਲ ਇਦਾਂ ਕਰਦੀ ਆ, ਕੱਦੂ ਹੀ ਬਣਾ ਲੈਨੀ ਆ, ਹੋਰ ਕੀ ਬਣਾਵਾਂ ਹੁਣ, ਲੱਭਣ ਤੇ ਕੋ ਡਿਆ ਨਹੀਂ।
ਨੀ ਦਲਜਿੰਦਰ, ਪੂਰਾ ਹੋ ਹਾਂ, ਗੱਲ ਸੁਣ ਜਰੀ ਕੁ।
ਹਾਏ ਹਾਏ, ਇਹਨੂੰ ਕੀ ਹੋ ਗਿਆ? ਇੱਕ ਤੇ ਇਹ ਨਹੀਂ ਟਿਕਣ ਦਿੰਦੀ ਤੇ ਫੇਰ ਕਹਿੰਦੀ ਕੰਮ ਕਿਹੜਾ ਕੀਤਾ, ਝਾੜੂ ਪੋਚਾ ਹੀ ਲਾਇਆ ਤੇ ਆਹ ਜਿਹੜਾ ਕਰਨਾ ਇਹ ਕਿੰਨੇ ਕਰਨਾ ਭਲਾ? ਆਉਣੀ ਆ, ਮਾਰੀ ਜਣੀਆਂ ਆਵਾਜ਼ਾਂ ਬਸ। ਚੱਲ ਇਹਦੀ ਸੁਣ ਪਹਿਲਾਂ। ਦੱਸੋ ਮੰਮੀ, ਕੀ ਕਹਿਣਾ ਸੀ?
ਦੱਸਣਾ ਦਲਜਿੰਦਰ ਮੈਂ ਕੀ ਆ, ਡੈਡੀ ਤੇਰੇ ਕਹਿਣ ਡੇ ਵੀ ਖਾਦ ਲਿਆਉਣੀ ਆ ਤੇ ਨਾਲੇ ਕਣਕ ਦਾ ਬੀਜ ਲਿਆਉਣਾ ਵਾ।
ਅੱਛਾ।
ਤੇ ਝੋਨੇ ਦੇ ਪੈਸੇ ਆੜਤੀਏ ਨੇ ਪਾਏ ਨਹੀਂਗੇ, ਤੇ ਤੈਨੂੰ ਪਤਾ ਹੀ ਆ ਹਜ਼ਾਰ ਚੀਜ਼ ਲਿਆਈਏ ਨਾ, ਜੇ ਪੰਦਰਾਂ ਹਜ਼ਾਰ ਦਾ ਸਮਾਨ ਲਿਆਂਦਾ ਨਾ, ਉਹਨੇ ਸਤਾਰਾਂ ਅਠਾਰਾਂ ਹਜ਼ਾਰ ਲਿਖ ਲੈਣਾ, ਕਿਉਂ ਵੀ ਅਸੀਂ ਕਾਣੇ ਹੁੰਦੇ ਆ, ਹਜ਼ਾਰ ਲਿਆਉਣਾ ਹੁੰਦਾ ਵਾ, ਨਾ ਤਾਂ ਉਹਨੂੰ ਅਸੀਂ ਕਹਿ ਹੀ ਸਕਦੇ ਆ ਵੀ ਵੱਧ ਲਿਖੇ ਆ ਤੂੰ। ਤੇ ਮੈਂ ਤੈਨੂੰ ਕਹਿਣ ਡਈ ਆ ਵੀ ਜੇ ਮੇਰੀ ਧੀ ਤੇਰੇ ਕੋਲ ਪੈਸੇ ਹੈਗੇ ਆ ਤਾਂ ਸਾਨੂੰ ਦੇ ਦੇ ਹਾਂ, ਦੋਵਾਂ ਚੌਵਾਂ ਦਿਨਾਂ ਦੀ ਗੱਲ ਵਾ, ਜਿੱਦਣ ਝੋਨੇ ਦੇ ਆ ਜਾਣਗੇ ਤੈਨੂੰ ਫੇਰ ਦੇ ਦਾਂਗੇ, ਤੇਰੇ ਵਾਪਸ ਕਰ ਦਾਂਗੇ।
ਮੰਮੀ, ਮੇਰੇ ਕੋਲ ਪੈਸੇ ਕਿੱਥੋਂ ਆਉਣੇ ਆ? ਇਹੋ ਹੋਊਗਾ ਕੋਈ ਦੋ ਚਾਰ ਹਜ਼ਾਰ ਰੁਪਈਆ ਤੇ ਉਹਦੇ ਨਾਲ ਥੋੜੀ ਬੀ ਆ ਜਾਣਾ ਵਾ ਤੇ ਚਾਹੇ ਹਨਾ ਖਾਦ ਆ ਜਾਣੀ ਆ। ਤੇ ਉਹ ਚੱਲ ਇਹ ਆ ਵੀ ਘਰ 'ਚ ਵੀ ਕਿਤੇ ਲੋੜ ਪੈ ਜਾਂਦੀ ਹੈ ਤੇ ਹੋਰ ਤੇ ਪੈਸੇ ਹੈ ਨਹੀਂਗੇ ਮੇਰੇ ਕੋਲ।
ਅੱਛਾ, ਹੈ ਨਹੀਂ ਤੇਰੇ ਕੋਲ ਪੈਸੇ? ਚੱਲ ਵੇਖ ਲੈ ਫੇਰ ਵੀ, ਜੇ ਹੈਗੇ ਤਾਂ ਧੀਏ ਦੇ ਦੇ, ਜੇ ਗਵਾਂਢ ਕਿਸੇ ਦੇ ਘਰ ਮੰਗਣ ਜਾਊਂਗੀ ਆਪਣੇ ਘਰ ਦਾ ਹੀ ਜਲੂਸ ਨਿਕਲਣਾ ਵਾ।
ਉਹ ਨਹੀਂ ਨਹੀਂ ਮੰਮੀ, ਜੇ ਹੁੰਦੇ ਤੇ ਮੈਂ ਦੇ ਦੇਣੇ ਸੀ। ਹੁਣ ਤੁਹਾਨੂੰ ਪਤਾ ਇਹ ਵੀ ਅਜੇ ਹੁਣ ਗਏ ਆ ਤੇ ਉਹਨਾਂ ਨੂੰ ਵੀ ਕਿਹੜੀ ਅਜੇ ਤਨਖਾਹ ਮਿਲਣੀ ਆ ਤੇ ਉਹਨੇ ਵੀ ਕਿਹੜੇ ਅਜੇ ਪਾ ਦੇਣੇ ਆ। ਨਹੀਂ ਤੇ ਚੱਲ ਇਹ ਸੀ ਵੀ ਚੱਲ ਉਹ ਹੀ ਪਾ ਦਿੰਦਾ ਤੇ ਚੱਲ ਮੈਂ ਤੁਹਾਨੂੰ ਦੇ ਦਿੰਦੀ, ਤੇ ਪੈਸੇ ਤੇ ਹੈ ਨੀ ਗੇ ਹੁਣ ਹੋਰ।
ਦਲਜਿੰਦਰ, ਮੈਨੂੰ ਸ਼ਦੈਨ ਨਾ ਸਮਝ, ਤੇਰੇ ਕੋਲ ਸਭ ਕੁਝ ਹੈਗਾ ਵਾ ਤੇ ਘਰ ਦੀ ਵਰਤੋਂ ਵਾਸਤੇ ਤੇਰੇ ਕੋਲ ਮੈਂ ਮੰਗਣ ਡਈ ਆ, ਤੇ ਚੁੱਪ ਕਰਕੇ ਪੈਸੇ ਦੇ ਦੇ ਹਾਂ। ਹਾਂ ਨਾ ਨੂੰ ਕਰਾਨੀਆਂ ਕਿਉਂ ਕਰਨ ਡਈ ਆ ਵੀ ਮੇਰੇ ਕੋਲ ਹੈ ਨਹੀਂ ਆ ਤੇ ਮੇਰੇ ਕੋਲ ਹੈ ਨਹੀਂ ਆ।
ਮੰਮੀ, ਇਹ ਕਿੱਦਾਂ ਦੀ ਗੱਲ ਹੋਈ ਭਲਾ ਵੀ ਤੇਰੇ ਕੋਲ ਪੈਸੇ ਹੈਗੇ ਆ? ਮੇਰੇ ਕੋਲ ਹੁੰਦੇ ਤੇ ਮੈਂ ਦੇ ਹੀ ਦੇਣੇ ਸੀ। ਮੈਨੂੰ ਵੀ ਪਤਾ ਵਾ ਵੀ ਘਰ ਵਾਸਤੇ ਹੀ ਤੁਸੀਂ ਮੰਗਣ ਡਏ ਹੋ ਤੇ ਉੱਥੋਂ ਕੀ ਹਧਾਰ ਲਿਆਉਣਾ ਵਾ। ਤੇ ਏਦਾਂ ਨਾ ਕਹੋ ਮੇਰੇ ਕੋਲ ਪੈਸੇ ਹੈ ਨਹੀਂਗੇ, ਜੇ ਮੇਰੇ ਕੋਲ ਹੁੰਦੇ ਨਾ ਤੇ ਮੈਂ ਦੇ ਦੇਣੇ ਸੀਗੇ। ਮੈਨੂੰ ਵੀ ਪਤਾ ਵਾ ਵੀ ਘਰ ਵਰਤਣੇ ਆ, ਕਿਤੇ ਬਾਹਰ ਤੇ ਨਹੀਂ ਤੁਸੀਂ ਦੇਣੇ ਹੈਗੇ।
ਦਲਜਿੰਦਰ, ਝੂਠ ਤੇ ਤਾਂ ਮਾਰੇ ਜੇ ਮੈਂ ਕੁਝ ਵੇਖਿਆ ਨਾ ਹੋਵੇ। ਤੇਰੇ ਕੋਲ ਪੈਸੇ ਇੰਨੀ ਦੱਥੀ ਆ।
ਮੰਮੀ, ਮੇਰੇ ਕੋਲ ਪੈਸੇ ਕਿੱਥੋਂ ਆਉਣੇ ਸੀ ਇੰਨੇ?
ਆਪੇ ਹੀ ਸੋਚ ਲਾ ਵੀ ਕਿੱਥੋਂ ਆਏ ਆ। ਮੈਨੂੰ ਸ਼ਦੈਨ ਨਾ ਬਣਾ, ਤੇਰੇ ਕੋਲ ਹੈ ਨਹੀਂ ਆ।
ਨਹੀਂ, ਮੇਰੇ ਕੋਲ ਤਾਂ ਹੈ ਨਹੀਂ ਪੈਸੇ। ਤੇ ਮੇਰੇ ਕੋਲ ਆਉਣੇ ਕਿੱਥੋਂ ਆ ਪੈਸੇ, ਮੈਨੂੰ ਇਹ ਵੀ ਦੱਸੋ ਨਾ।
ਬੱਲੇ ਦਲਜਿੰਦਰ ਬੱਲੇ, ਤੇਰੇ ਝੂਠ ਵੀ ਮਾਰਦੀ ਆ ਤੋ ਵੀ ਇੰਨੀ ਸਫਾਈ ਦੇ ਨਾਲ। ਨੀ ਟੇਬਲ ਦੇ ਉੱਤੇ ਤਾਂ ਇੰਨੀ ਦੱਥੀ ਪਈ ਸੀ, ਉਹ ਕਿੱਥੋਂ ਆਈ? ਘਰ ਦੇ ਵਿੱਚ ਜਾਂ ਤੂੰ ਆ ਤੇ ਜਾਂ ਮੈਂ ਵਾਂ ਤੇ ਜਾਂ ਤੇਰਾ ਡੈਡੀ ਆ, ਜੇ ਅਸੀਂ ਨਹੀਂ ਰੱਖੇ ਉਹ ਪੈਸੇ ਕਿੱਥੋਂ ਆਏ ਫਿਰ?
ਸ਼ਾਬਾਸ਼ ਏ ਮੰਮੀ, ਇਹੋ ਹੀ ਕੰਮ ਰਹਿ ਗਿਆ ਸੀ ਹੁਣ ਕਰਨ ਵਾਲਾ। ਹੁਣ ਤੁਸੀਂ ਮੇਰੇ ਪਰਸ ਤੇ ਅਲਮਾਰੀਆਂ ਫੋਲਣ ਡੈ ਪਏ ਜੇ।
ਨਹੀਂ ਮੈਂ ਤੇਰੇ ਪਰਸ ਤੇ ਅਲਮਾਰੀਆਂ ਨਹੀਂ ਫੋਲਦੀ। ਜਦੋਂ ਤੇਰੇ ਕੋਲ ਸੇਬ ਮੰਗਿਆ ਸੀ ਨਾ, ਮੈਂ ਤਾਂ ਗਈ ਹਾਂ ਅੰਦਰ ਸੇਬ ਲੈਣ ਤੇ ਲਾਗੇ ਹੀ ਪਿਆ ਸੀ ਤੇਰਾ ਪਰਸ ਤੇ ਲਾਗੇ ਹੀ ਇੰਨੇ ਪੈਸੇ ਪਏ ਸੀਗੇ। ਉਹ ਮੈਂ ਅੰਨੀ ਤੇ ਨਹੀਂ ਸੀ ਵੀ ਮੈਨੂੰ ਦਿਖੇ ਨਹੀਂ।
ਉਹ ਜਾਓ ਮੰਮੀ, ਤੁਸੀਂ ਤੇ ਕਈ ਕੁਛ ਕਹਿੰਦੇ ਰਹਿੰਦੇ ਹੀ ਹੋ। ਤੁਹਾਡੀ ਕੋਈ ਅੱਜ ਦੀ ਗੱਲ ਥੋੜੀ ਆ, ਇਹ ਤੇ ਤੁਹਾਡਾ ਨਾ ਪੁਰਾਣਾ ਸੁਭਾਅ ਆ ਇਦਾਂ ਦਾ।
ਤੇ ਜੋ ਤੁਸੀਂ ਮਰਜ਼ੀ ਕਹੀ ਜਾਓ, ਮੇਰੇ ਕੋਲ ਪੈਸੇ ਪੂਹੇ ਹੈ ਨਹੀਂਗੇ।
ਤੇ ਕਹਿ ਦੇ ਹਾਂ ਵੀ ਪੈਸੇ ਹੈਗੇ ਆ ਤੇ ਮੈਂ ਦੇਣੇ ਹੀ ਨਹੀਂਗੇ।
ਤੇ ਮੇਰੇ ਕੋਲ ਹੈ ਹੀ ਨਹੀਂ ਤੇ ਮੈਂ ਦਵਾਂ ਕਿੱਥੋਂ?
ਤੇ ਫਿਰ ਮੈਂ ਝੂਠੀ ਆ?
ਤੇ ਤੁਸੀਂ ਝੂਠੇ ਹੋਗੇ ਜਿਹੜੇ ਕਹਿਣ ਡਏ ਆ।
ਨਹੀਂ, ਅਜੇ ਮੇਰੀਆਂ ਅੱਖਾਂ ਨਾ ਬਣਾਉਣ ਵਾਲੀਆਂ ਨਹੀਂਗੀਆਂ, ਅੱਖਾਂ ਮੇਰੀਆਂ ਠੀਕ ਠਾਕ ਆ ਤੇ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਵਾ।
ਤੇ ਜਦੋਂ ਮੇਰੇ ਕੋਲ ਹੈ ਹੀ ਨਹੀਂ ਤੇ ਮੈਂ ਕਿੱਦਾਂ ਮੰਨ ਲਾਂ ਵੀ ਪੈਸੇ ਮੇਰੇ ਆ? ਕੀ ਪਤਾ ਤੁਸੀਂ ਨਹੀਂ ਰੱਖੇ।
ਆਹੋ, ਮੈਂ ਹੀ ਰੱਖੇ ਆ, ਹੁਣ ਮੈਨੂੰ ਕਹਿ ਦੇ। ਆ ਚਲਾਕੀਆਂ ਨਾ ਘੱਟ ਮਾਰਿਆ ਕਰ, ਚੰਗਾ?
ਮੈਂ ਹੀ ਚਲਾਕੀਆਂ ਕਰਦੀ ਆ? ਜਦੋਂ ਮੈਂ ਕਹਿਣ ਡਈ ਵੀ ਮੇਰੇ ਕੋਲ ਪੈਸੇ ਹੈ ਹੀ ਨਹੀਂ ਆ, ਮੇਰੇ ਕੋਲ ਪੈਸੇ ਆਉਣੇ ਕਿੱਥੋਂ ਆ, ਤੇ ਫੇਰ ਤੁਸੀਂ ਐਵੇਂ ਮੇਰਾ ਨਾਂ ਲਈ ਜਾਂਦੇ ਸਿੱਧਾ ਸਿੱਧਾ।
ਤੇ ਉਹ ਕਿੱਥੋਂ ਆਏ ਫਿਰ?
ਤੇ ਮੈਨੂੰ ਕੀ ਪਤਾ ਕਿੱਥੋਂ ਆਏ, ਤੁਸੀਂ ਵੇਖੇ, ਤੁਹਾਨੂੰ ਪਤਾ ਹੋਊਗਾ ਵੀ ਕਿੱਥੋਂ ਆਏ, ਮੈਂ ਤੇ ਪੈਸੇ ਵੇਖੇ ਨਹੀਂ।
ਨਹੀਂ, ਪੈਸੇ ਤੇ ਮੈਂ ਵੇਖ ਲਏ, ਤੇ ਤੂੰ ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ ਵੀ ਨਹੀਂ ਮੰਮੀ ਮੇਰੇ ਕੋਲ ਪੈਸੇ ਹੈ ਹੀ ਨਹੀਂ, ਮੇਰੇ ਕੋਲ ਪੈਸੇ ਹੈ ਹੀ ਨਹੀਂਗੇ। ਇਹ ਦੱਸ ਵੀ ਜਿੱਦਣ ਪਿੰਡ ਗਈ ਹਾਂ, ਤੇਰੀ ਮਾਂ ਤੇ ਤੇਰੇ ਜਾਂਦੇ ਨੂੰ ਫੁਲਕੇ ਲਾਉਣ ਡਈ ਸੀ, ਤੂੰ ਆਨੀ ਹਾਂ ਵੀ ਬਿਮਾਰ ਆ। ਦੱਸ ਮੈਨੂੰ ਹੁਣ।
ਤੇ ਹੈਗੀ ਬਿਮਾਰ ਸੀ ਤੇ ਬਿਮਾਰ ਨੂੰ ਬਿਮਾਰ ਹੀ ਕਹਿਣਾ ਵਾ, ਹੋਰ ਕੀ ਕਵਾਂ ਉਹਨੂੰ ਮੈਂ?
ਬੱਸ ਕਰ, ਬੱਸ ਕਰ। ਤੇਰੇ ਭਰਾ ਨੂੰ ਮੈਂ ਫੋਨ ਕੀਤਾ ਸੀ, ਉਹਨੇ ਸਭ ਕੁਝ ਦੱਸਤਾ ਸੀ ਮੈਨੂੰ ਵੀ ਮੰਮੀ ਤਾਂ ਫੁਲਕੇ ਲਾਉਣ ਡਈ ਆ, ਤੇ ਤੂੰ ਗਈ ਹਾਂ ਝੂਠ ਬੋਲ ਕੇ।
ਨਹੀਂ, ਮੇਰੀ ਗੱਲ ਸੁਣੋ ਵੀ ਤੁਸੀਂ ਮੇਰੇ ਭਰਾ ਨੂੰ ਕਿਉਂ ਫੋਨ ਕਰ ਕਰਕੇ ਪੁੱਛਦੇ? ਜਦੋਂ ਮੈਂ ਜਾਨੀ ਆ ਤੇ ਤੁਸੀਂ ਭਰਾ ਨੂੰ ਫੋਨ ਲਾ ਲੈਂਦੇ ਹੀ ਹੋ, ਤੁਸੀਂ ਕਾਹਦੇ ਵਾਸਤੇ ਲਾਉਂਦੇ ਉਹਨੂੰ ਫੋਨ?
ਨਹੀਂ, ਭਰਾ ਨੂੰ ਫੋਨ ਤੇ ਤਾਂ ਲਾਇਆ ਸੀ, ਗੋਪੀ ਆ ਗਿਆ ਸੀ ਸਕੂਲੋਂ, ਉਹ ਰੋਂਦਾ ਸੀ ਵੀ ਮੇਰੀ ਮਾਂ ਕਿੱਥੇ ਗਈ, ਤੇ ਤੇਰਾ ਫੋਨ ਖਰੇ ਕਿੱਥੇ ਕੂਚਾ ਲੱਗਣਾ ਸੀ ਜਿਹੜਾ ਚੁੱਕਦੀ ਨਹੀਂ ਹੈ ਤੂੰ।
ਗੋਪੀ ਦਾ ਤੇ ਬਹਾਨਾ ਹੀ ਆ ਬਸ, ਉਦਾਂ ਹੀ ਸੂਹਾਂ ਨਹੀਂ ਲੈਣੀਆਂ ਹੁੰਦੀਆਂ ਵੀ ਇਹ ਕੀ ਕਰਨ ਗਈ ਆ ਚਾਹੇ ਕਿੱਥੇ ਗਈ ਆ। ਭਰਾ ਦਾ ਤੁਹਾਨੂੰ ਬੜਾ ਨੰਬਰ ਲੱਭਾ ਵਾ ਤੁਹਾਨੂੰ।
ਉਹ ਤੂੰ ਜੋ ਮਰਜ਼ੀ ਸਮਝ ਲਾ, ਪਰ ਤੇਰੀ ਸੱਚਾਈ ਨਾ ਸ਼ੀਸ਼ੇ ਵਾਂਗੂ ਮੇਰੇ ਸਾਹਮਣੇ ਆ ਗਈ ਓ।
ਆ ਗਈ ਸਚਾਈ ਤੇ ਆ ਜੇ, ਮੈਨੂੰ ਨਹੀਂ ਡਰ ਹੈਗਾ, ਜੋ ਮਰਜ਼ੀ ਕਹੀ ਜਾਓ ਤੁਸੀਂ।
ਕੋਈ ਗੱਲ ਨਹੀਂ।
ਤੁਸੀਂ ਤੇ ਹਰ ਗੱਲ ਤੇ ਬਸ ਝੂਠ ਹੀ ਬੋਲਣਾ, ਬੋਲੀ ਜਾਓ, ਮੈਨੂੰ ਡਰ ਪਿਆ ਤੁਹਾਡਾ?
ਨੀ ਝੂਠ ਮੈਂ ਬੋਲਣਾ ਕਿ ਤੂੰ ਬੋਲਣਾ? ਵੇਖ ਲੈ ਕਿੱਡੀ ਫੱਫੇ ਕੁੱਟਣੀ ਆ, ਸਭ ਕੁਝ ਪਤਾ ਹੁੰਦਿਆਂ ਵੀ ਨਾ ਕਰੀ ਜਾਂਦੀ ਮੈਨੂੰ ਕੁਝ ਪਤਾ ਹੀ ਨਹੀਂ, ਮੈਨੂੰ ਕੋਈ ਪਤਾ ਹੀ ਨਹੀਂਗਾ। ਕੋਈ ਗੱਲ ਨਹੀਂ, ਪਤਾ ਤੇ ਤੈਨੂੰ।
ਚੱਲ ਕੋਈ ਨਹੀਂ, ਜਾਨੀ ਆ ਮੈਂ ਵੀ ਡੈਡੀ ਵੱਲ, ਦੱਸਦੀ ਆ ਉਹਨੂੰ ਵੀ ਜਾ ਕੇ ਤੇ ਮੇਰੇ ਮੇਰੇ ਤੇ ਝੂਠੇ ਇਲਜ਼ਾਮ ਲਾਉਣ ਡੇ ਈ ਓ, ਫੇਰ ਦੱਸਣਗੇ ਤੁਹਾਨੂੰ, ਫੇਰ ਪਤਾ ਲੱਗਣਾ ਵਾ।
ਆ ਜਾ ਜਾ ਡੈਡੀ ਵੱਲ। ਡੈਡੀ ਮੈਨੂੰ ਕੀ ਕਹਿ ਦੇਣਗੇ? ਇਹ ਕਰਤੂਤਾਂ ਤੇਰੇ ਤੋਂ ਪਹਿਲਾਂ ਮੈਂ ਡੈਡੀ ਨੂੰ ਦੱਸਦੀਆਂ ਵਾਂ ਜਿਹੜੀਆਂ ਤੂੰ ਹੁਣ ਦੱਸਾਂ ਚੱਲੀ ਆਂ ਆਪਣੀਆਂ। ਚੱਲ ਤੇਰੇ ਮਗਰੇ ਹੀ ਆਉਂਦੀ ਆ। ਕੀ ਆਨੀ ਤੂੰ ਡੈਡੀ?
ਡੈਡੀ ਕੀ ਕਰਨ ਡੇ ਤੁਸੀਂ ਇੱਥੇ?
ਮੈਂ ਪੁੱਤ ਮੱਝਾਂ ਵੱਲ ਵੇਖਣ ਡਿਆ ਹਾਂ।
ਤੁਸੀਂ ਤੇ ਮੱਝਾਂ ਵੱਲ ਵੇਖਣ ਡੇ ਜੇ ਤੇ ਮੰਮੀ ਵੇਖ ਲਓ ਮੇਰੇ ਦੁਆਲੇ ਹੋਈ ਆ।
ਹੁਣ ਕੀ ਗੱਲ ਹੋਈ ਆ?
ਮੰਮੀ ਹੁਣ ਮੈਨੂੰ ਐਵੇਂ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਆਂਦੀ ਤੇਰੇ ਕੋਲ ਪੈਸੇ ਹੈਗੇ, ਕਿੰਨੇ ਪੈਸੇ ਆਏ, ਤੂੰ ਕਿੱਥੋਂ ਲਿਆਂਦੇ ਆ?
ਉਹ ਚੱਲ ਪੁੱਤ ਰੋ ਨਾ, ਗੱਲ ਤੇ ਦੱਸ, ਕੋਈ ਗੱਲ ਨਹੀਂ ਆ।
ਨੀ ਹਾਂ, ਜਿਹੜੇ ਲੱਛਣ ਜੇ ਆ ਨਾ, ਇਹ ਕਿਸੇ ਹੋਰ ਨੂੰ ਕਰਕੇ ਦੱਸੀ। ਸੱਚ ਦੱਸਦੇ ਹਾਂ ਸਹੁਰੇ ਆਪਣੇ ਨੂੰ ਵੀ।
ਤੇ ਡੈਡੀ ਮੇਰੇ ਕੋਲ ਨਹੀਂ ਪੈਸੇ ਹੈਗੇ।
ਉਹ ਪੁੱਤ ਮੈਨੂੰ ਤੇ ਤੇਰੀ ਮੰਮੀ ਨੇ ਦੱਸਿਆ ਸੀ ਵੀ ਬੈੱਡ ਤੇ ਪਏ ਸੀ ਲੱਖ ਰੁਪਈਆ, ਇਹਨੇ ਵੇਖਿਆ ਕਿਤੇ।
ਤੁਹਾਨੂੰ ਬੈੱਡ ਤੇ ਕਹੀ ਜਾਂਦੀ ਆ, ਮੈਨੂੰ ਪ੍ਰੈਸ ਟੇਬਲ ਤੇ ਕਹੀ ਜਾਂਦੀ ਆ।
ਪ੍ਰੈਸ ਟੇਬਲ ਤੇ ਪਏ ਸੀ ਪੈਸੇ, ਲਾਗੇ ਇਹਦਾ ਪਰਸ ਪਿਆ ਸੀ ਜਿਹੜਾ ਇਹ ਪੇਕੇ ਲੈ ਕੇ ਗਈ ਸੀ।
ਤੇ ਡੈਡੀ ਮੈਨੂੰ ਤੇ ਪੈਸੇ ਦਾ ਪਤਾ ਵੀ ਨਹੀਂ ਆ, ਮੇਰੇ ਤੇ ਐਵੇਂ ਜਾਣ ਕੇ ਹੁਣ ਇਹੋ ਇਲਜ਼ਾਮ ਲੱਗਣ ਵਾਲੇ ਰਹਿ ਗਏ ਸੀ ਬਸ ਜਿਹੜੇ ਲਾਉਣ ਡਏ ਆ।
ਨਾ ਨਾ, ਤੈਨੂੰ ਨਹੀਂ ਪਤਾ ਕੱਖ ਵੀ।
ਤੇ ਮੇਰੀ ਗੱਲ ਸੁਣੋ, ਬਾਗੋ ਨੇ ਪਾਏ, ਕਿੰਨੇ ਪਾਏ ਸੀ?
ਉਹਨਾਂ ਨੇ ਕਿੱਥੋਂ ਪਾ ਦੇਣੇ ਅਜੇ, ਗਿਆ ਨੂੰ ਕਿਹੜੇ ਦਿਨ ਹੋਏ ਆ?
ਤੁਹਾਨੂੰ ਤਾਂ ਮੈਂ ਅੱਗੇ ਵੀ ਦੱਸਿਆ ਵਾ, ਅਜੇ ਤਾਂ ਛੁੱਟੀ ਕੱਟ ਕੇ ਹੁਣ ਗਿਆ ਵਾ, ਐਡੀ ਛੇਤੀ ਤਨਖਾਹ ਨੂੰ ਮਿਲ ਵੀ ਗਈ ਜਾਂਦੇ ਨੂੰ ਪਿਲਾ ਫੜ ਪਿੰਡ ਪਾ ਵੀ ਦੇ, ਇਹ ਪੇਕਿਆਂ ਤੋਂ ਲਿਆਈ ਆ।
ਤੇ ਪੁੱਤ ਤੂੰ ਕੀ ਕਰਨੇ ਨੇ ਪੈਸੇ?
ਪੇਕਿਆਂ ਤੋਂ ਮੈਂ ਕਿੱਥੋਂ ਲਿਆਉਣੇ ਆ ਡੈਡੀ? ਉਹਨਾਂ ਕੋਲ ਇੰਨੇ ਪੈਸੇ ਵਾਧੂ ਆ ਜਿਹੜੇ ਉਹਨਾਂ ਨੇ ਮੈਨੂੰ ਦੇ ਦੇਣੇ ਸੀ। ਕਾਹਦੇ ਵਾਸਤੇ ਲਿਆਉਣੇ ਸੀ ਨਾਲੇ ਮੈਂ? ਕੀ ਲੋੜ ਸੀ ਮੈਨੂੰ ਇੱਥੇ?
ਨਾਲੇ ਨਾ ਇਹਨੂੰ ਪੁੱਛੋ ਵੀ ਜਿੱਦਣ ਬਹਾਨਾ ਮਾਰ ਕੇ ਗਈ ਹਾਂ ਵੀ ਮੇਰੀ ਮਾਂ ਨਹੀਂ ਠੀਕ ਆ, ਉਦਣ ਮਾਂ ਠੀਕ ਸੀ ਕਿ ਨਹੀਂ ਠੀਕ? ਪੁੱਛੋ ਇਹਨੂੰ।
ਡੈਡੀ ਨਹੀਂ ਠੀਕ ਹੈਗੀ ਉਹ। ਮੰਮੀ ਤੇ ਐਵੇਂ ਹੁਣ ਜਿੱਦੀ ਜਾਂਦੇ ਹਰ ਗੱਲ ਤੇ ਬਸ।
ਤੇ ਜੇ ਮੈਂ ਲਵਲੀ ਦੇ ਮੂੰਹ ਤੇ ਤੈਨੂੰ ਕਰਾਤਾ ਤੇ ਫਿਰ ਕਹੇਂਗੀ?
ਜਾਓ ਸੱਦ ਲਓ ਲਵਲੀ ਨੂੰ, ਸੱਦ ਲਓ।
ਹਾਏ ਰੱਬਾ, ਸਾਰਾ ਕੁਝ ਮੈਨੂੰ ਪਤਾ ਵਾ, ਫਿਰ ਵੀ ਝੂਠ ਬੋਲੀ ਜਾਣ ਡਈ ਆ।
ਉਹ ਮੇਰੀ ਗੱਲ ਸੁਣੋ, ਨਾ ਰੌਲਾ ਪਾਓ, ਨਾ ਲੋਕਾਂ ਨੂੰ ਸੁਣਾਓ, ਤੇ ਜੇ ਪੁੱਤ ਤੇਰੇ ਕੋਲ ਹੈਗੇ ਤਾਂ ਦੱਸ ਦੇ। ਹਾਂ।
ਡੈਡੀ, ਮੈਂ ਕਿੱਥੋਂ ਪੈਸੇ ਲਿਆਉਣੇ ਸੀ? ਉਹਨਾਂ ਕੋਲ ਪੈਲੀ ਕਿੰਨੀ ਕੁ ਵਾ? ਜਿੰਨੀ ਕੁ ਉਹਨਾਂ ਕੋਲ ਪੈਲੀ, ਇੰਨੀ ਨਾਲ ਤੇ ਆਪਣੀ ਰੋਟੀ ਮਸਾਂ ਪੂਰੀ ਹੁੰਦੀ ਆ, ਤੇ ਮੈਂ ਪੈਸੇ ਕਿੱਥੋਂ ਲੈ ਆਉਣੇ ਸੀ ਉੱਥੋਂ?
ਓਏ ਉਹਨੇ ਵੇਖਿਆ ਤਾਂ ਤਾਂ ਹੀ ਰੌਲਾ ਪਾਉਣ ਡਈ ਆ।
ਚੱਲ ਨਹੀਂ ਨਾ ਇਹਨੇ ਲਿਆਂਦੇ, ਹਾਂ ਫੋਨ ਕੱਢੋ ਆਪਣਾ ਤੇ ਮੈਂ ਹੁਣੇ ਫੋਨ ਲਾਉਣੀ ਲਵਲੀ ਨੂੰ, ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁਣੇ ਹੀ ਹੋ ਜਾਂਦਾ ਤੁਹਾਡੀਆਂ ਅੱਖਾਂ ਸਾਹਮਣੇ।
ਉਹ ਰਮਨ ਛੱਡ ਤੂੰ ਹੁਣ ਇਹ ਗੱਲਾਂ।
ਛੱਡ ਕਿਉਂ? ਜਦੋਂ ਇਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਵੀ ਮੈਂ ਹੀ ਠੀਕ ਵਾਂ, ਮੈਂ ਹੀ ਠੀਕ ਵਾਂ, ਹਰ ਕੰਮ ਵਿੱਚ ਇਹ ਝੂਠ ਬੋਲਦੀ ਆ। ਇਹਨੂੰ ਕਹਿ ਦੋ ਵੀ ਤੇਰਾ ਇਹ ਘਰ ਵਾ, ਝੂਠ ਬੋਲਣਾ ਛੱਡ ਦੇ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਕੋਈ ਗੱਲ ਨਹੀਂ ਡੈਡੀ, ਪੁੱਛ ਲੂੰਗੀ ਮੈਂ ਲਵਲੀ ਨੂੰ ਜਾ ਕੇ ਭਲਾ ਵੀ ਮੰਮੀ ਠੀਕ ਹੀ ਕਿ ਨਹੀਂ ਠੀਕ। ਇਹ ਤੇ ਬਸ ਐਵੇਂ ਹੱਦ ਹੀ ਕਰੀ ਜਾਂਦੇ ਆ।
ਹੱਦ ਮੈਂ ਕਰਨ ਡਈ ਕਿ ਤੂੰ ਕਰਨ ਡਈ ਆ?
ਉਹਨੂੰ ਵੀ ਪੁੱਛੂਗੀ ਨਾ ਤੇ ਤੂੰ ਕਿਉਂ ਫੋਨ ਤੇ ਝੂਠ ਬੋਲਿਆ ਵੀ ਮੰਮੀ ਠੀਕ ਨਹੀਂ ਆ?
ਨਹੀਂ ਉਹਨੂੰ ਕੀ ਪਤਾ ਸੀ? ਜਾਂ ਤਾਂ ਉਹਨੂੰ ਦੱਸ ਦਿਆ ਕਰ ਵੀ ਮੈਂ ਝੂਠ ਬੋਲ ਕੇ ਆਈ ਆ ਉੱਥੋਂ। ਉਹਨੇ ਤਾਂ ਖੁੱਥੜੇ ਨੇ ਸੱਚ ਬੋਲਤਾ, ਹੁਣ ਤੈਨੂੰ ਬੜੀਆਂ ਮਿਰਚਾਂ ਲੱਗਣ ਡਈਆਂ ਵਾ।
ਤੁਸੀਂ ਵੀ ਸੱਚ ਬੋਲਦੇ, ਸਾਰੇ ਜੱ- ਸੱਚ ਬੋਲਦੇ, ਮੈਂ ਹੀ ਝੂਠੀ ਆ?
ਤੂੰ ਹੀ ਝੂਠੀ ਆ। ਆ ਪੈਸੇ ਮੈਂ ਅੱਖੀਂ ਵੇਖੇ ਆ ਤਾਂ ਮੁੱਕਰੀ ਜਾਣ ਡਈ ਆ।
ਇਹਨਾਂ ਦਾ ਡੈਡੀ, ਇਹਨਾਂ ਦਾ ਕਲੇਸ਼ ਨੀ ਗਾ ਮੁੱਕਣਾ ਹੈਗਾ। ਇਹਨਾਂ ਨੇ ਇਹੋ ਕੋਈ ਕਰਨਾ। ਤੇ ਕੋਈ ਨਹੀਂ, ਲਵਲੀ ਨੂੰ ਤੇ ਮੈਂ ਜਾ ਕੇ ਪੁੱਛਣਾ। ਇਹੋ ਹੀ ਕੰਮ ਰਹਿ ਗਿਆ ਸੀ। ਹੁਣ ਮੇਰੀਆਂ ਅਲਮਾਰੀਆਂ ਤੇ ਪਰਸ ਤੱਕ ਫੋਲਣ ਡੈ ਪਏ ਏ। ਮੇਰੇ ਤੇ ਯਕੀਨ ਹੀ ਨਹੀਂ ਰਹਿ ਗਿਆ ਘਰ ਦੇ ਵਿੱਚ, ਤੇ ਮੈਂ ਤੇ ਫਿਰ ਘਰ 'ਚ ਹੋਈ ਨਾ ਹੋਈ ਇੱਕ ਬਰਾਬਰ ਹੀ ਆ ਨਾ।
ਰਮਨ ਤੈਨੂੰ ਕੀ ਲੋੜ ਸੀ ਉਹਦੀਆਂ ਅਲਮਾਰੀਆਂ ਫੋਲਣ ਦੀ?
ਹੱਦ ਹੋ ਗਈ ਇਹਨਾਂ ਵਾਲੀ।
ਇਹਦੀ ਅਲਮਾਰੀ ਮੈਂ ਕਿੱਥੇ ਫੋਲੀ ਆ? ਤੁਹਾਨੂੰ ਦੱਸਣ ਤੇ ਡਈ ਆ ਵੀ ਪ੍ਰੈਸ ਟੇਬਲ ਤੇ ਪੈਸੇ ਪਏ ਸੀ। ਆ ਬਥੇਰਾ ਕੁਝ ਕਰਦੀ ਆ ਫੱਫੇ ਕੁੱਟਣੀ, ਇਹੋ ਹਥਿਆਰ ਆ ਇਹਦੇ ਕੋਲ, ਰੋਲਿਆ ਤੇ ਬਸ ਠੀਕ ਆ। ਤੁਸੀਂ ਵੀ ਆਂਦੇ ਹੁੰਦੇ ਸੀ ਦਲਜਿੰਦਰ ਠੀਕ ਵਾ, ਦਲਜਿੰਦਰ ਨਾ ਸੱਚੀ ਆ, ਤੂੰ ਲੜਦੀ ਆ। ਇੰਨਾ ਕਰਤੂਤਾਂ ਕਰਕੇ ਲੜਦੀ ਆ ਇਹਦੇ ਨਾਲ।
ਰਮਨ ਹੁਣ ਪਤਾ ਤਾਂ ਮੈਨੂੰ ਸਾਰੀ ਗੱਲ ਦਾ ਵਾ, ਪਰ ਉਹ ਜਦਨ ਨਹੀਂ ਦਿੰਦੀ ਤੇ ਮੈਂ ਕੀ ਕਰਾਂ ਫਿਰ?
ਜੇ ਪੇਕੇ ਜਾਣਾ ਵਾ ਤਾਂ ਉਦਾਂ ਕਵੇ ਵੀ ਮੈਂ ਜਾਣਾ ਵਾ। ਕਦੀ ਕਿਸੇ ਨੂੰ ਬਿਮਾਰ ਪਾ ਦਿੰਦੀ ਆ, ਕਦੀ ਕਿਸੇ ਨੂੰ ਬਿਮਾਰ ਪਾ ਦਿੰਦੀ ਆ। ਜਿੱਦਾਂ ਸੱਚੀ ਬਿਮਾਰ ਹੋਏ ਨਾ, ਫੇਰ ਵੇਖੀ ਇਹਦੇ ਗਲੇਡੂ ਕਿੱਦਾਂ ਵਗਦੇ ਆ।
ਰਮਨ ਮੈਂ ਤਾਂ ਲੱਗਾ ਸੀ ਪੱਠੇ ਪਾਉਣ, ਉਧਰੋਂ ਤੁਸੀਂ ਦੋਵੇਂ ਜਾਣੀਆਂ ਆ ਗਈਆਂ, ਤੇ ਜਾਓ ਜਾ ਕੇ ਆਪਣਾ ਕਮਰ।
ਆਈ ਸੀ ਨਾ ਤੁਹਾਡੇ ਵੱਲ ਭੱਜੀ ਤੇ ਮੈਂ ਕਿਹਾ ਵੇਖਾਂ ਤਾਂ ਸਹੀ ਕੀ ਆਂਦੀ ਆ ਭਲਾ।
ਹੱਦ ਹੋਈ ਇਹਨਾਂ ਵਾਲੀ। ਹੋਇਆ ਕਿਤੇ ਲਾੜੀ ਲਿਆਏ ਤੇ ਹਟਦੀਆਂ ਹੀ ਨਹੀਂ, ਤੇ ਕਦੀ ਉਹ ਪੇਕੇ ਚਲ ਗਈ ਆ, ਉਹਨੇ ਪੈਸੇ ਰੱਖ ਲਏ ਆ, ਸਮਝ ਨਹੀਂ ਆਉਂਦੀ ਖਰੇ ਕੀ ਕਰਦੀਆਂ ਰਹਿੰਦੀਆਂ ਦੋਵੇਂ ਜਾਣੀਆਂ ਇਹ।
ਫੋਨ ਖਰੇ ਕਿਹਦਾ ਆ ਗਿਆ ਵਾ? ਦਲਜਿੰਦਰ ਦਾ ਜਾਪਦਾ ਵਾ। ਹੈਲੋ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕੀ ਹਾਲ ਵਾ?
ਠੀਕ ਠਾਕ, ਵਧੀਆ, ਤੁਸੀਂ ਦੱਸੋ?
ਹਾਂ ਠੀਕ ਆ ਆਪਣਾ ਵੀ। ਹੋਰ ਕੀ ਕਰੀ?
ਕੀ ਕਰੀ ਜਾਂਦੇ?
ਕੁਛ ਨਹੀਂ, ਬਸ ਵਿਹਲੇ ਹੀ ਹੁਣ।
ਅੱਛਾ।
ਹੂੰ।
ਤੇ ਠੀਕ ਆ ਲਵਲੀ?
ਲਵਲੀ ਠੀਕ ਵਾ।
ਇਹ ਤੇ ਫੋਨ ਕਰਨ ਡਈ ਸੀ ਇੱਕ ਦਿਨ ਵੀ ਠੀਕ ਨੀ ਆ ਲਵਲੀ, ਇਹ ਟੈਨਸ਼ਨ ਬੜੀ ਲੈਂਦਾ ਵਾ।
ਆਹੋ, ਪਿਆ ਰਿਹਾ ਵਾ ਦੋ ਦਿਨ। ਮੈਂ ਤੇ ਫਿਰ ਪਈ ਦਬਕਾ ਲੈ ਕੇ, ਮੈਂ ਵੀ ਤੂੰ ਉੱਠਾਂ ਤਾਂ ਇੱਥੋਂ ਜਾ ਕੇ ਬਾਹਰ ਕੰਮ ਕੁੰਮ ਕਰ ਜਾ ਕੇ ਤੇ ਆਲਾ।
ਇਹਨੂੰ ਉਹੀ ਤੇ ਗੱਲ ਆ ਮੰਮੀ, ਮੈਨੂੰ ਤੇ ਆਪ ਨੀ ਸਮਝ ਲੱਗਦੀ ਕਿ ਟੈਨਸ਼ਨ ਇਹਨੂੰ ਹੁਣ ਕਾਹਦੀ ਚੜੀ।
ਟੈਨਸ਼ਨ ਇਹੋ ਵੀ ਮੰਮੀ ਨੇ ਪੈਸੇ ਲੈ ਲਏ ਤੇ ਭੈਣ ਨੇ ਵੀ ਲੈ ਲਏ, ਤਾਂ ਹੀ ਟੈਨਸ਼ਨ ਪਈ ਸੀ ਇਹਨੂੰ।
ਉਹੀ ਟੈਨਸ਼ਨਾਂ ਤੇ ਉਹੀ ਆ ਹੁਣ, ਤੇ ਜੇ ਚੱਜ ਨਾਲ ਉਦੋਂ ਮਿਲਦਾ ਵਰਤਦਾ ਤੇ ਮੈਨੂੰ ਕੀ ਲੋੜ ਸੀ ਪੈਸੇ ਲੈ ਕੇ ਆਉਣ ਦੀ?
ਆਹੋ, ਤੇ ਹੁਣ ਕਦੀ ਉੱਥੇ ਡਿੱਗ, ਕਦੀ ਉੱਥੇ ਡਿੱਗ, ਤੇ ਫਿਰ ਹਾਰ ਕੇ ਮੈਂ ਕਿਹਾ ਦਵਾਈ ਦਵੂਈ ਲਿਆ ਜਾ ਕੇ ਤੇ ਨਾਲ ਕੰਮ ਕੁੰਮ ਕਰ ਬਾਹਰ ਜਾ ਕੇ।
ਕੀ ਲੋੜ ਆ ਕੰਮ ਕਰਨ ਦੀ?
ਨਾ।
ਇਹਨਾਂ ਕੰਮਾਂ ਨੂੰ ਇਹ ਬਿਮਾਰ ਵਾ ਤੇ ਓਦਾਂ ਨੀ ਇਹ ਬਿਮਾਰ ਹੈਗਾ। ਨਹੀਂ, ਜੇ ਮੇਰੀ ਸੱਸ ਨੇ ਇਹਨੂੰ ਫੋਨ ਲਾ ਹੀ ਲਿਆ ਸੀ ਤੇ ਕੀ ਲੋੜ ਸੀ ਇਹਨੂੰ ਦੱਸਣ ਦੀ ਕਿ ਮੰਮੀ ਠੀਕ ਵਾ? ਮੈਂ ਤੇ ਬਹਾਨਾ ਮਾਰ ਕੇ ਆਈ ਸੀ ਕਿ ਮੰਮੀ ਠੀਕ ਨਹੀਂ।
ਲੈ ਇਹਨੇ ਦੱਸਤਾ ਲਵਲੀ ਨੇ?
ਇਹਨੇ ਦੱਸਿਆ ਵਾ, ਉਹਨੇ ਕਿਤੇ ਫੋਨ ਲਾਇਆ ਇਹਨੂੰ, ਇਹ ਕਹਿੰਦਾ ਵੀ ਮੰਮੀ ਤੇ ਇਹ ਰੋਟੀਆਂ ਲਾਉਣ ਡਈ ਚੰਗੀ ਭਲੀ ਏ।
ਹੈਂ। ਅੱਛਾ, ਹੈ ਏਡੀ ਔਂਤਰੀ ਸੱਸ ਤੇਰੀ ਜਿਹਦੀ ਉਹਨੇ ਮਗਰੋਂ ਫੋਨ ਲਾ ਲਿਆ ਤੇਰੇ ਉਹਨੇ।
ਉਹੀ ਤੇ ਗੱਲ ਮੰਮੀ, ਚੰਗਾ ਭਲਾ ਇਹਨਾਂ ਨੂੰ ਪਤਾ ਵਾ ਉਹਦਾ ਵੀ ਉਹ ਜਿੱਦਾਂ ਦੀ ਹੈਗੀ, ਪਰ ਨਾ ਜੀ ਇਹ ਬਸ
ਹੈਂ। ਉਹ ਉਹ ਫਿਰ ਸੂਹਾਂ ਲੈਂਦੀ ਸੀ ਕਿ ਵੀ ਕਿੱਧਰ ਨੂੰ ਗਈ ਹੈ ਤੇ ਕਿੱਧਰੋਂ ਆਈ ਹੈ।
ਨਹੀਂ ਤੇ ਇਹ ਚੁੱਪ ਹੀ ਕੀਤਾ ਰਹਿੰਦਾ, ਓਦਾਂ ਕਹਿ ਦਿੰਦਾ ਵੀ ਆਹੋ ਮਾਸੀ ਠੀਕ ਨੀ ਹੈਗੀ ਮੰਮੀ। ਇਹਨੂੰ ਕੀ ਲੋੜ ਸੀ ਦੱਸਣ ਦੀ ਵੀ ਮੰਮੀ ਚੰਗੀ ਭਲੀ ਹੈ, ਠੀਕ ਠਾਕ ਵਾ।
ਤੇ ਜਾਂ ਤੂੰ ਹੀ ਦੱਸ ਦਿੰਦੀ ਉਹਨੂੰ ਤੇ ਮੈਂ ਕੰਮ ਆਈ ਆ ਤੇ ਤੈਨੂੰ ਉਹਨੂੰ ਪਤਾ ਲੱਗ ਜਾਂਦਾ ਫਿਰ।
ਅੱਛਾ, ਮੈਂ ਉਹਨੂੰ ਦੱਸ ਕੇ ਆਉਂਦੀ ਵੀ ਮੈਂ ਉਹਨੂੰ ਪੈਸੇ ਲੈਣ ਗਈ ਹਾਂ ਹਨਾ।
ਨਹੀਂ, ਤੂੰ ਲਵਲੀ ਨੂੰ ਦੱਸ ਜਾਣਾ ਵੀ ਜੇ ਕੋਈ ਫੋਨ ਫਾਨ ਆਊਗਾ ਤੇ ਕੋਈ ਨਾਲ ਗੱਲ ਨਾ ਕਰੀ।
ਉਹ ਫੋਨ ਤੇ ਮੈਂ ਜਦੋਂ ਇੱਥੇ ਸੀ ਉਦੋਂ ਹੀ ਲਾ ਲਿਆ ਸੀ ਉਹਨੇ, ਜਦੋਂ ਮੈਂ ਘਰੋਂ ਤੁਰੀ ਸੀ ਅਜੇ।
ਅੱਛਾ, ਉਹ ਫਿਰ ਸੂਹਾਂ ਲੈਂਦੀ ਫਿਰਦੀ ਆ ਵੀ ਇਹਨੇ ਕਿ- ਮੰਮੀ ਬਿਮਾਰ ਵੀ ਆ ਕਿ ਜਾਂ ਉਤਰ ਚੱਲ ਗਈ ਆ।
ਤੇ ਜੇ ਉਹ ਸੂਹਾਂ ਲਈ ਪੈਂਦੀ ਫਿਰਦੀ ਤੇ ਇਹ ਚੰਗਾ ਹੁੰਦਾ ਨਾ ਇਹ ਗਾੜੀਓ ਨਾ ਦੱਸਦਾ।
ਨਹੀਂ, ਇਹ ਕਿਹੜਾ ਘੱਟ ਵਾ, ਇਹ ਵੀ ਆਂਦਾ ਹੋਣਾ ਤੇਰੀ ਸੱਸ ਨੂੰ ਜੇ ਫੋਨ ਕੀਤਾ ਤੇ ਉਹਨੇ ਸਾਰੀਆਂ ਗੱਲਾਂ ਤਾਂ ਹੀ ਦੱਸੀਆਂ ਨੇ ਵੀ ਉਹਨੂੰ ਵੀ ਪਤਾ ਲੱਗ ਜੇ ਉੱਥੇ।
ਤਾਂ ਹੀ ਮੰਮੀ ਇਹਦੇ ਘਰੋਂ ਕਢਾਉਣ ਵਾਲੇ ਕੰਮ ਕਰਨ ਡਿਆ ਵਾ ਤੇ ਮੈਂ ਇਹਦਾ ਪਤਾ ਸਵਾਹ ਲੈਣ ਆਉਣਾ।
ਆਹ। ਆਹ। ਆਹ ਤੇ ਉਹ ਤਾਂਹੀਓ ਫਿਰ ਉਹਨੇ ਸਾਰੀਆਂ ਗੱਲਾਂ ਫਿਰ ਦੱਸਤੀਆਂ ਨੇ ਉਹਨੂੰ।
ਇਹੋ ਜਿਹੀ ਉਹ ਵਾ, ਜਿਹਨੇ ਇਹਦਾ ਨੰਬਰ ਰੱਖਿਆ ਵਾ ਤੇ ਇਹਨੂੰ ਫੋਨ ਲਾ ਲੈਂਦੀ ਚੁੱਕ ਕੇ ਤੇ ਇਹ ਗਾੜੀਓ ਦੱਸ ਦਿੰਦਾ ਵਾ ਸਭ ਕੁਛ।
ਉਹਨੇ ਤਾਂ ਦੱਸਣਾ ਹੀ ਆ ਜਦੋਂ ਉਹਨੇ ਸਭ ਕੁਛ ਨਾ ਆਖਣਾ ਵੀ ਮੇਰੇ ਕੋਲ ਲੈ ਗਈਆਂ ਤੇ ਫਿਰ ਉਹਨੇ ਤਾਂ ਦੱਸਣਾ ਹੀ ਆ।
ਉਹ ਮੰਮੀ ਇਹ ਗੱਲ ਛੱਡ ਤੂੰ, ਉਧਰ ਉਹਨੂੰ ਪੈਸਿਆਂ ਦਾ ਵੀ ਪਤਾ ਲੱਗ ਚੱਲਿਆ ਸੀ। ਉਹ ਤੇ ਮੈਂ ਇਹ ਆ ਕਿ ਪੈਰਾਂ ਤੇ ਪਾਣੀ ਨੀ ਪੈਣ ਦਿੱਤਾ। ਮੈਂ ਆਖਿਆ ਮੈਂ ਲਿਆਈ ਨੀ, ਉਹਨੇ ਤੇ ਡੈਡੀ ਨੂੰ ਵੀ ਦੱਸਤਾ ਇਹ ਉੱਥੋਂ ਪੈਸੇ ਲਿਆਈ ਆ, ਮੈਂ ਪੈਸੇ ਵੇਖੇ ਆ, ਮੈਂ ਏਦਾਂ ਕੀਤਾ ਵਾ। ਪਰ ਮੈਂ ਨੀ ਪੈਰਾਂ ਤੇ ਪਾਣੀ ਪੈਣ ਦਿੱਤਾ। ਮੈਂ ਕਿਹਾ ਮੇਰੇ ਕੋਲ ਪੈਸੇ ਹੈ ਹੀ ਨੀ, ਮੈਂ ਪੈਸੇ ਕਿੱਥੋਂ ਲਿਆਉਣੇ?
ਉਹਨੇ ਕਿੱਥੋਂ ਉਹਨੇ ਕਿੱਥੋਂ ਵੇਖ ਲਏ ਪੈਸੇ?
ਉਹ ਬੜੀ ਅੰਤਰੀ ਆ ਉਹ, ਉਹਨੇ ਕਿਤੇ ਵੇਖ ਲਏ ਕਿਤੇ ਉੱਥੇ ਮੇਰੇ ਪਰਸ ਦੇ ਵਿੱਚ।
ਉਹ ਫਿਰ ਇਹਨੇ ਫਿਰ ਸੁਣਾ ਦਿੱਤੀਆਂ ਸੂਹਾਂ ਸਾਰੀਆਂ, ਤਾਂ ਹੀ ਫਿਰ ਉਹਨੂੰ ਪਤਾ ਲੱਗਾ ਵਾ।
ਤਾਂ ਮੈਨੂੰ ਨੀ ਪਤਾ ਕਿੰਨੇ ਦਿੱਤੀਆਂ ਤੇ ਕਿੰਨੇ ਦਿੱਤੀਆਂ ਵਾ। ਇਹ ਤੇ ਇੰਨਾ ਚੰਗਾ ਸੀ ਕਿ ਮੈਂ ਪੈਰਾਂ ਤੇ ਪਾਣੀ ਨੀ ਪੈਣ ਦਿੱਤਾ।
ਹੂੰ।
ਇਹ ਤੇ ਮੈਨੂੰ ਤੇ ਘਰੋਂ ਕੱਢਣ ਵਾਲੇ ਕੰਮ ਹੋ ਗਏ।
ਜੇ ਨਹੀਂ ਨਾ ਪਤਾ ਲੱਗਾ ਜੇ ਉਹਨੂੰ ਤੇ ਤੂੰ ਉਹਨੂੰ ਜਮਾ ਜੁਮਾ ਕਰਵਾ ਲਾ।
ਉਹ ਏਦਾਂ ਹੀ ਕਰਦੀ ਆ ਮੰਮੀ।
ਆਹੋ, ਨਾ ਪਤਾ ਲੱਗੂ ਫਿਰ ਕਹਿੰਦੇ ਚੁੱਪ ਕਰਕੇ ਜਮਾ ਜੁਮਾ ਕਰਵਾ ਲਾ ਤੇ ਮੈਂ ਰੁਪਿੰਦਰ ਨੂੰ ਪੁੱਛਣੀ ਆ ਜਾ ਕੇ ਭਲਾ।
ਪੁੱਛ ਭਲਾ ਉਹਨੂੰ, ਉਹਨਾਂ ਨੂੰ ਚੰਗੀ ਤਰ੍ਹਾਂ ਉਹਦੀ ਖਾਤਰ ਫੜੀ। ਆਖੀ ਵੀ ਜੇ ਉਹ ਆ ਗਈ ਨਾ ਤੇ ਉਹਨੇ ਤੁਹਾਡੀ ਢੇਰੀ ਲਿਆ ਦੇਣੀ ਆ, ਤੁਸੀਂ ਆਪਣੀਆਂ ਆਸਾਂ ਤੋਂ ਬਾਜ਼ ਆ ਜਾਓ।
ਆਹ ਫਿਰ ਕਰ। ਆਹ ਤੇ ਫਿਰ ਕਰਨੀ ਆ ਮੈਂ ਉਹਦੇ ਨਾਲ ਗੱਲ ਜਾ ਕੇ ਹੁਣ ਕ।
ਚੱਲ ਠੀਕ ਆ, ਚੰਗਾ।
ਚੰਗਾ।